ਆਪਾਂ ਤਾਂ ਆਏ ਆ ਤੇ ਤੁਰ ਜਾਣਾ।
ਹੂੰ
ਬੰਦਾ ਮੇਲਾ ਦੇਖਣ ਆਉਂਦਾ ਇੱਥੇ। ਮੈਂ ਤਾਂ ਵੈਸੇ ਵੀ ਬਾਉਂਸ ਦੀ ਜ਼ਿੰਦਗੀ ਜਿਉਂਦਾ, ਦੋ ਵਾਰੀ ਗੋਲੀਆਂ ਲੱਗੀਆਂ ਤਾਂ ਪਰਮਾਤਮਾ ਨੇ ਮੇਰੀ ਜ਼ਿੰਦਗੀ ਬਖਸ਼ੀ ਹੈ।
ਹੂੰ
ਮੈਂ ਸੋਚਦਾ ਹੁੰਦਾ ਵੀ ਹੁਣ ਨੂੰ ਤਾਂ ਗੱਲ ਖੇਡਣੇ ਖਿੰਡੇ ਹੁੰਦੇ, ਭੋਗ ਪਏ ਹੁੰਦੇ, ਗੱਲ ਨਿਬੜੀ ਹੁੰਦੀ, ਪਰ ਜੇ ਬਚਾਇਆ ਤਾਂ ਕਿਸੇ ਕਾਰਜ ਲਈ ਬਚਾਇਆ, ਇਹਦੇ ਪਿੱਛੇ ਕੋਈ ਕਾਰਨ ਹੈ।
ਹੂੰ ਹੂੰ
ਤਾਂ ਹੁਣ ਜਿੰਨਾ ਚਿਰ ਜ਼ਿੰਦਗੀ ਆ, ਜਾਣਾ ਆਪਾਂ ਹੈਗੇ ਆਪਣੇ ਪਹਿਲਾਂ ਵਾਲੇ ਚਲੇ ਗਏ ਆ, ਜਾਣ ਤੋਂ ਪਹਿਲਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਕੁਛ ਕਰਕੇ ਜਾ। ਕਿਉਂਕਿ ਜੇ ਮੰਨ ਲਓ ਸਾਡੇ ਜਿਹੜੇ ਵੀ ਇੱਥੇ ਵੱਡ ਵਡੇਰੇ ਹੋਏ ਨੇ, ਪੁਰਖੇ ਹੋਏ ਨੇ, ਗੁਰੂ ਹੋਏ ਨੇ, ਸ਼ਹੀਦ ਹੋਏ ਨੇ, ਯੋਧੇ ਹੋਏ ਨੇ,
ਹੂੰ
ਜੇ ਉਹ ਨਾ ਕੁਛ ਕਰਦੇ, ਮੰਨ ਲਓ ਨਾ ਲੜਦੇ, ਨਾ ਸੰਘਰਸ਼ ਕਰਦੇ, ਨਾ ਕੁਰਬਾਨੀਆਂ ਕਰਦੇ, ਤਾਂ ਸਾਡੀ ਕੋਈ ਪਛਾਣ ਨਹੀਂ ਸੀ ਹੋਣੀ ਦੁਨੀਆ ਤੇ ਅੱਜ।
ਹੂੰ।
ਅਗਲੀਆਂ ਨਸਲਾਂ ਨੂੰ, ਅਗਲੀਆਂ ਪੀੜ੍ਹੀਆਂ ਨੂੰ ਜਿਉਂਦਾ ਰੱਖਣ ਦੇ ਲਈ ਪਹਿਲਾਂ ਵਾਲੀਆਂ ਪੀੜ੍ਹੀਆਂ ਨੂੰ ਤਿਆਗ ਕਰਨੇ ਪੈਂਦੇ ਆ, ਕੁਰਬਾਨੀਆਂ ਕਰਨੀਆਂ ਪੈਂਦੀਆਂ, ਸੰਘਰਸ਼ ਕਰਨੇ ਪੈਂਦੇ ਆ। ਇਹ ਉਹੀ।